ਬਹੁਤ ਵਧੀਆ ਲੱਗ ਰਿਹਾ ਕਿ ਬੱਚੇ ਨੇ ਏਡਾ ਵੱਡਾ ਨਾਂ ਉੱਚਾ ਕੀਤਾ, ਕਿ ਸਾਰੇ ਇੰਡੀਆ ਦਾ ਨਾਂ ਉੱਚਾ ਕੀਤਾ ਔਰ ਪੰਜਾਬ ਦਾ ਨਾਂ ਉੱਚਾ ਕੀਤਾ। ਬਹੁਤ ਵਧੀਆ ਲੱਗਦਾ। 8 ਸਾਲ ਦੀ ਉਮਰ ਦੇ ਵਿੱਚ ਸੀ ਇਹ ਖੇਲਣ ਲੱਗ ਪਿਆ ਸੀ। 2004 ਸਨ ਦੇ ਵਿੱਚ ਪਹਿਲਾਂ ਪੂਰੇ ਜਲੰਧਰ ਚੋਂ ਲਖਨਊ ਲਈ ਮਤਲਬ ਚੁਣਿਆ ਸੀਗਾ। ਉਸ ਤੋਂ ਬਾਅਦ 2011 ਦੇ ਵਿੱਚ ਸੀਨੀਅਰ ਇੰਡੀਆ ਟੀਮ ਚਲੇ ਗਿਆ, ਪਹਿਲਾਂ ਜੂਨੀਅਰ ਟੀਮ 'ਚ ਸੀਗਾ।
ਤਕਰੀਬਨ ਇਹਨੂੰ ਮੇਰਾ 9-10 ਸਾਲ ਦਾ ਸੀਗਾ ਜਦੋਂ ਦੀ ਮੈਂ ਕੋਚਿੰਗ ਦੇ ਰਿਹਾ। ਮਨਦੀਪ, ਮਨਪ੍ਰੀਤ, ਵਰੁਣ, ਇਹ ਸਾਡੇ ਪਿੰਡ ਦੇ ਹੀ ਆ ਬੱਚੇ ਤਿੰਨੋਂ। ਤੇ ਬਾਕੀ ਹੋਰ ਵੀ ਮੇਰੇ ਬੈਚ 'ਚ ਪੰਜ ਛੇ ਬੱਚੇ ਖੇਡਦੇ ਸੀਗੇ ਤੇ ਮੈਂ ਤਾਂ ਇਹਨਾਂ ਨੂੰ ਕੋਚਿੰਗ ਕੀਤੀ ਆ ਤੇ ਮੈਨੂੰ ਤਾਂ ਬਹੁਤ ਜ਼ਿਆਦਾ ਖੁਸ਼ੀ ਆ ਵੀ ਸਾਡੇ ਇਹ ਬੱਚੇ ਮੈਡਲ ਲੈ
ਜੀ।
इस बार भी हमने प्रगति की है और मुझे पक्का विश्वास है कि अब हॉकी, क्योंकि वो पुराना जो स्वर्णिम काल था, हमारे श्रीजेश ने निवृत्ति घोषित कर दी है।
जी साहब। जी, साथ में ही है सर, कर लीजिए सर।
बधाई हो आपको।
Thank you sir, thank you.
आपकी कमाल, आपने निवृत्ति घोषित कर दी आखिरी में।
Yes sir.
Bharat माता की जय। Thank you sir.
Thank you.
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Breaking today News ਤੇ ਮੈਂ ਦੀਪਾਲੀ। ਅੱਜ ਅਸੀਂ ਪਹੁੰਚ ਚੁੱਕੇ ਹਾਂ ਮਨਦੀਪ ਸਿੰਘ ਦੇ ਪਰਿਵਾਰ ਦੇ ਵਿੱਚ, ਜਿੱਥੇ ਕਿ ਇੱਕ ਖੁਸ਼ੀ ਦੀ ਲਹਿਰ ਜਿਹੜੀ ਉਹ ਦੇਖਣ ਨੂੰ ਮਿਲ ਰਹੀ ਹੈ। ਤੇ ਅਸੀਂ ਮਨਦੀਪ ਸਿੰਘ ਜੀ ਦੇ ਫਾਦਰ ਜੀ ਨਾਲ ਵੀ ਗੱਲਬਾਤ ਕਰਾਂਗੇ ਤੇ ਉਹਨਾਂ ਦੇ ਕੋਚ ਵੀ ਸਾਡੇ ਨਾਲ ਮੌਜੂਦ ਨੇ, ਅਸੀਂ ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ। ਹਾਂਜੀ, ਕਿਵੇਂ ਦਾ ਲੱਗ ਰਿਹਾ ਕਿ ਅੱਜ ਐਡੀ ਵੱਡੀ ਜਿਹੜੀ ਜਿੱਤ ਉਹਨਾਂ ਨੇ ਹਾਸਲ ਕੀਤੀ ਹੈ?
ਬਹੁਤ ਖੁਸ਼ੀ ਆ ਜੀ, ਜਦ ਕਿ ਕਹਿ ਸਕਦੇ ਵੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਗਾ, ਲੇਕਿਨ ਜੋ ਗੋਲਡ ਮੈਡਲ ਸਾਨੂੰ ਆਉਣਾ ਸੀਗਾ, ਕਿਤੇ ਕਿਤੇ ਉਤੋਂ ਚੁੱਕ ਹੋ ਗਈ ਆ। ਆਪਣੇ ਜੋ ਅਮਨ ਰੋਹਿਦਾਸ ਆ, ਉਹਨੂੰ ਰੈੱਡ ਕਾਰਡ ਜਿਹੜਾ ਆ ਮਿਲ ਗਿਆ ਸੀਗਾ ਔਰ ਬੇਵਜ੍ਹਾ ਕਾਰਡ ਮਿਲਿਆ ਸੀ ਉਹਨੂੰ। ਬੇਵਜ੍ਹਾ ਕਾਰਡ ਮਿਲਣ ਤੋਂ ਬਾਅਦ ਉਹਨੂੰ ਦੋ ਮੈਚਾਂ ਲਈ ਉਹਨੂੰ ਸਸਪੈਂਡ ਕਰ ਦਿੱਤਾ ਗਿਆ ਸੀਗਾ, ਜੋ ਕਿ ਸੈਮੀ ਫਾਈਨਲ ਮੈਚ ਉਹ ਨਹੀਂ ਖੇਡ ਸਕਿਆ। ਪਲੇਅਰ 15 ਬੱਚਿਆਂ ਨਾਲ ਖੇਲੇ ਆ, ਉਹ ਖੇਲ ਕੇ ਤੇ ਅਸੀਂ ਮੈਚ ਹਾਰ ਗਏ, ਇਸ ਲਈ ਆਪਾਂ ਗੋਲਡ ਮੈਡਲ ਤੱਕ ਨਹੀਂ ਪਹੁੰਚੇ। ਲੇਕਿਨ ਇਸ ਵਿੱਚ ਅਮਿਤ ਰੋਹਿਦਾਸ ਵੀ ਸੀਗਾ। ਹਰ ਅਮਿਤ ਰੋਹਿਦਾਸ ਨੇ ਬਹੁਤ ਵਧੀਆ ਆਪਣਾ ਪ੍ਰਦਰਸ਼ਨ ਨਾਲ ਕੀਤਾ ਮਨਦੀਪ ਨਾਲ, ਤੇ ਆਪਾਂ ਅੱਜ ਹੁਣ ਬ੍ਰੌਂਜ਼ ਮੈਡਲ ਜੋ ਬੱਚਿਆਂ ਨਾਲ ਹਾਸਲ ਕੀਤਾ।
ਜੀ, ਜਿਵੇਂ ਤੁਸੀਂ ਦੱਸ ਰਹੇ ਕਿ ਮਨਦੀਪ ਸਿੰਘ ਦਾ ਜਿਹੜਾ ਸੀ ਰਿਸ਼ਤਾ ਵੀ ਜਿਹੜਾ ਉਹ ਕਰ ਦਿੱਤਾ ਆ।
ਹਾਂਜੀ ਜੀ, ਰਿਸ਼ਤਾ ਤਾਂ ਕੀਤਾ ਨਹੀਂ ਗਾ ਜੀ, ਲੇਕਿਨ ਗੱਲਬਾਤ ਸਾਡੀ ਪੂਰੀ ਹੋਈ ਹੈ ਜੀ। ਉਹਦਾ ਨਵੰਬਰ ਵਿੱਚ ਜਾਂ ਦਸੰਬਰ ਦੇ ਫਸਟ ਵੀਕ ਵਿੱਚ ਮੈਰਿਜ ਕਰਨੀ ਹੈ।
ਜੀ, ਤੇ ਮਨਦੀਪ ਸਿੰਘ ਜੀ ਨੂੰ ਪਤਾ ਹੈ ਕਿ ਉਹਨਾਂ ਦਾ ਰਿਸ਼ਤਾ ਕਰਤਾ ਹੈ?
ਹਾਂਜੀ ਜੀ, ਪਤਾ ਵਾ ਜੀ, ਪਤਾ, ਬਿਲਕੁਲ ਪਤਾ ਜੀ।
ਜੀ, ਤੇ ਕਦੋਂ ਤੱਕ, ਮਤਲਬ ਉਹਨਾਂ ਨੇ ਕਿਹਾ ਕਿ ਕਦੋਂ ਤੱਕ ਘਰ ਆ ਰਹੇ ਨੇ?
ਉਹ ਤੇ ਜੀ ਐਕਚੁਅਲੀ ਉਹਨਾਂ ਦਿੱਲੀ ਆਉਣਾ ਆ ਤੇ ਸੈਂਟਰ ਆਪਣੇ PM ਨਾਲ ਉਹਨਾਂ ਦੀ ਮੀਟਿੰਗ ਹੋਣੀ ਆ। PM ਨਾਲ ਤੋਂ ਬਾਅਦ ਫਿਰ ਸ਼ਾਇਦ ਹੋ ਸਕਦਾ ਵੀ 16 ਨੂੰ ਜਾਂ ਪਹਿਲਾਂ 11 ਦਾ ਘਰ ਆ ਜਾਣ, ਫਿਰ ਵਾਪਸ 15 ਅਗਸਤ ਉੱਤੇ ਵਾਪਸ ਜਾਣ।
ਤੇ ਅਸੀਂ ਉਹਨਾਂ ਦੇ ਕੋਚ ਦੇ ਨਾਲ ਵੀ ਗੱਲਬਾਤ ਕਰਦੇ ਹਾਂ, ਜੋ ਕਿ ਬਹੁਤ ਹੀ ਜ਼ਿਆਦਾ ਇੱਕ ਗਰਵ ਦੀ ਗੱਲ ਹੈ, ਕਹਿ ਸਕਦੇ ਹਾਂ ਕਿ ਬਹੁਤ ਹੁੰਦਾ ਕਿ ਇੱਕ ਗੁਰੂ ਦੇ ਲਈ ਬਹੁਤ ਵੱਡੀ ਗਰਵ ਦੀ ਗੱਲ ਹੁੰਦੀ ਹੈ ਕਿ ਸਾਡਾ ਬੱਚਾ ਜਿਹੜਾ ਹੈ ਇੱਥੇ ਤੱਕ ਪਹੁੰਚ ਚੁੱਕਿਆ ਆ। ਕੀ ਨਾਮ ਹੈ ਤੁਹਾਡਾ?
ਮੇਰਾ ਸੁਰਜੀਤ ਸਿੰਘ ਜੀ।
ਜੀ, ਤੇ ਕਿਵੇਂ ਦਾ ਲੱਗ ਰਿਹਾ ਕਿ ਅੱਜ ਤੁਹਾਡਾ ਸਿਖਾਇਆ ਹੋਇਆ ਬੱਚਾ ਜਿਹੜਾ ਬਹੁਤ ਅੱਗੇ ਤੱਕ ਪਹੁੰਚ?
ਨਹੀਂ, ਮੈਨੂੰ ਤਾਂ ਬਹੁਤ ਖੁਸ਼ੀ ਆ ਜੀ। ਮੈਂ ਤਕਰੀਬਨ ਇਹਨੂੰ ਮੇਰਾ 9-10 ਸਾਲ ਦਾ ਸੀਗਾ ਜਦੋਂ ਦੀ ਮੈਂ ਕੋਚਿੰਗ ਦੇ ਰਿਹਾ। ਇਹ ਮਨਦੀਪ, ਮਨਪ੍ਰੀਤ, ਵਰੁਣ, ਇਹ ਸਾਡੇ ਪਿੰਡ ਦੇ ਹੀ ਆ ਬੱਚੇ ਤਿੰਨੋਂ, ਅਤੇ ਬਾਕੀ ਹੋਰ ਵੀ ਮੇਰੇ ਬੈਚ 5-6 ਬੱਚੇ ਖੇਡਦੇ ਸੀਗੇ ਅਤੇ ਮੈਂ ਤਾਂ ਇਹਨਾਂ ਨੂੰ ਕੋਚਿੰਗ ਕੀਤੀ ਆ ਅਤੇ ਮੈਨੂੰ ਤਾਂ ਬਹੁਤ ਜ਼ਿਆਦਾ ਖੁਸ਼ੀ ਆ ਵੀ ਸਾਡੇ ਇਹ ਬੱਚੇ ਮੈਡਲ ਲੈ।
ਜੀ, ਪਰਿਵਾਰ ਦੇ ਨਾਲ ਕਿਹਾ ਜਾਵੇ ਤਾਂ ਇੱਕ ਗੁਰੂ ਨੂੰ ਜ਼ਿਆਦਾ ਖੁਸ਼ੀ ਹੁੰਦੀ ਹੈ।
ਮੈਨੂੰ ਤਾਂ ਖੁਸ਼ੀ ਹੈ ਹੀ ਹੈ, ਪਰ ਇਹਨਾਂ ਨੂੰ ਬਹੁਤ ਹੈ ਨਾ ਮੇਰੇ ਨਾਲੋਂ ਵੀ ਵੱਧ ਖੁਸ਼ੀ ਆ, ਕਿਉਂਕਿ ਮੇਰੇ ਬਹੁਤ ਇਹ ਜਾਣੀ ਕਿ ਕਲੋਜ਼ ਰਹੇ ਸ਼ੁਰੂ ਤੋਂ ਹੀ ਅਤੇ ਮੈਂ ਬਹੁਤ ਮਿਹਨਤ ਕੀਤੀ ਇਹਨਾਂ 'ਤੇ, ਚਲੋ ਮੈਨੂੰ ਆਪਣੀ ਮਿਹਨਤ ਦਾ ਫਲ ਮਿਲਿਆ, ਬਹੁਤ ਜ਼ਿਆਦਾ ਖੁਸ਼ੀ।
ਜੀ, ਤੇ ਅਗਰ ਮੈਂ ਮਨਦੀਪ ਸਿੰਘ ਦੀ ਗੱਲ ਕਰਾਂ ਤੇ ਉਹ ਕਿੱਦਾਂ ਦਾ ਜਿਹੜਾ ਪਲੇਅਰ ਸੀਗਾ ਉਸ ਸਮੇਂ?
ਮਨਦੀਪ ਜਦੋਂ ਛੋਟਾ ਹੁੰਦਾ ਸੀਗਾ ਕਾਫੀ ਹੈਲਥੀ ਹੁੰਦਾ ਸੀਗਾ ਜੀ। ਮੈਂ ਅਤੇ ਇਹਦੇ ਫਾਦਰ ਸਾਹਿਬ ਨੇ ਬੜਾ ਇਹਨੂੰ ਛਿੱਤਰ ਫੇਰ ਫੇਰ ਕੇ ਜੀ ਇਸ ਲੈਵਲ 'ਤੇ ਪਹੁੰਚਾਇਆ। ਕਈ ਵਾਰੀ ਸਕੂਲੇ ਵੀ ਜਾ ਕੇ ਇਹਨੂੰ ਅਸੀਂ ਬਹੁਤ ਸੋਧਿਆ ਚੰਗੀ ਤਰ੍ਹਾਂ। ਥੋੜ੍ਹਾ ਪੜ੍ਹਨ ਨੂੰ ਨਾ ਕਮਜ਼ੋਰ ਸੀਗਾ, ਖੇਡਣ ਵੱਲ ਜ਼ਿਆਦਾ ਧਿਆਨ ਦਿੰਦਾ ਸੀਗਾ, ਪਰ ਠੀਕ ਹੈ, ਆਲ ਓਵਰ ਸਾਡੀ ਮਿਹਨਤ ਜੇ ਠੀਕ ਰਹੀ ਹੈ।
ਸੋ ਅਸੀਂ ਪਹੁੰਚ ਚੁੱਕੇ ਹਾਂ ਮਨਪ੍ਰੀਤ ਦੇ ਘਰ, ਜਿੱਥੇ ਕਿ ਕਾਫੀ ਖੁਸ਼ੀ ਦੀ ਲਹਿਰ ਜਿਹੜੀ ਆ ਉਹ ਦੇਖਣ ਨੂੰ ਮਿਲ ਰਹੀ ਹੈ। ਤੇ ਪਹਿਲੇ ਅਸੀਂ ਤੁਹਾਨੂੰ ਮਨਦੀਪ ਦੇ ਘਰ ਲੈ ਕੇ ਗਏ ਸੀ ਤੇ ਹੁਣ ਅਸੀਂ ਪਹੁੰਚ ਚੁੱਕੇ ਹਾਂ ਮਨਪ੍ਰੀਤ ਦੇ ਘਰ, ਤੇ ਅਸੀਂ ਉਹਨਾਂ ਦੇ ਮਾਤਾ ਜੀ ਉਹਨਾਂ ਦੇ ਸਾਡੇ ਨਾਲ ਮੌਜੂਦ ਨੇ ਤੇ ਅਸੀਂ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕਿਵੇਂ ਦਾ ਲੱਗ ਰਿਹਾ ਅੱਜ ਮਨਪ੍ਰੀਤ ਨੇ ਜਿਹੜਾ ਐਡਾ ਵੱਡਾ ਜਿਹੜਾ ਨਾਮ ਤੁਹਾਡਾ ਰੋਸ਼ਨ ਕੀਤਾ?
ਬਹੁਤ ਵਧੀਆ ਲੱਗ ਰਿਹਾ ਕਿ ਬੱਚੇ ਨੇ ਐਡਾ ਵੱਡਾ ਨਾਂ ਉੱਚਾ ਕੀਤਾ ਕਿ ਸਾਰੇ ਇੰਡੀਆ ਦਾ ਨਾਂ ਉੱਚਾ ਕੀਤਾ ਔਰ ਪੰਜਾਬ ਦਾ ਨਾਂ ਉੱਚਾ ਕੀਤਾ, ਬਹੁਤ ਵਧੀਆ ਲੱਗਦਾ।
ਤੇ ਕਿਹਾ ਜਾਵੇ ਤੇ ਪੂਰੇ ਪਰਿਵਾਰ ਦੇ ਵਿੱਚ ਇੱਕ ਖੁਸ਼ੀ ਦੀ ਲਹਿਰ ਦੇਖਣ ਨੂੰ ਮਿਲੀ।
ਹਾਂਜੀ, ਬਹੁਤ ਖੁਸ਼ੀ ਆ, ਬਹੁਤ ਖੁਸ਼ੀ, ਵਧੀਆ, ਸਭ ਬੱਚੇ ਖੁਸ਼ ਆ, ਪਰਿਵਾਰ ਸਾਰੇ ਖੁਸ਼ ਆ, ਰਿਸ਼ਤੇਦਾਰ ਸਾਰੇ ਖੁਸ਼ ਆ।
ਅਗਰ ਮੈਂ ਮਨਪ੍ਰੀਤ ਦੇ ਨੇਚਰ ਦੀ ਗੱਲ ਕਰਾਂ ਤੇ ਮਨਪ੍ਰੀਤ ਦਾ ਸੁਭਾਅ ਜਿਹੜਾ ਉਹ ਕਿੱਦਾਂ ਦਾ ਆ?
ਬਹੁਤ ਠੰਡਾ ਅਤੇ ਸੁਰੀਲਾ, ਬਹੁਤ ਵਧੀਆ ਸੁਭਾਅ ਆ, ਕਦੀ ਗੁੱਸੇ 'ਚ ਨਹੀਂ ਆਇਆ, ਖੁਸ਼ ਰਹਿੰਦਾ।
ਤੇ ਕਿੰਨੇ ਸਾਲ ਦੀ ਉਮਰ ਦੇ ਵਿੱਚ ਇਹਨਾਂ ਨੇ ਖੇਡਣਾ ਸ਼ੁਰੂ ਕਰ ਦਿੱਤਾ ਸੀ?
8 ਸਾਲ ਦੀ ਉਮਰ ਦੇ ਵਿੱਚ ਸੀ ਇਹ ਖੇਲਣ ਲੱਗ ਪਿਆ ਸੀ। 2004 ਸੰਨ ਦੇ ਵਿੱਚ ਪਹਿਲਾਂ ਪੂਰੇ ਜਲੰਧਰ 'ਚੋਂ ਲਖਨਊ ਲਈ ਮਤਲਬ ਚੁਣਿਆ ਸੀਗਾ। ਉਸ ਤੋਂ ਬਾਅਦ 2011 ਦੇ ਵਿੱਚ ਸੀਨੀਅਰ ਇੰਡੀਆ ਟੀਮ ਚਲੇ ਗਿਆ, ਪਹਿਲਾਂ ਜੂਨੀਅਰ ਟੀਮ 'ਚ ਸੀਗਾ ਅਤੇ ਉਹਦਾ ਸਫ਼ਰ ਅਜੇ ਤੱਕ ਚੱਲੀ ਜਾਂਦਾ।
ਤੇ ਮਨਪ੍ਰੀਤ ਨਾਲ ਗੱਲ ਹੋਈ ਹੈ ਤੁਹਾਡੀ?
ਹਾਂਜੀ, ਗੱਲ ਦੋ ਵਾਰ ਹੋ ਗਈ ਹੈ, ਬਸ ਠੀਕ ਠਾਕ ਆ, ਇੰਜੋਏ ਕਰਦੇ ਆ, ਨੱਚਦੇ, ਭੰਗੜੇ ਪਾਉਂਦੇ ਆ।
ਤੇ ਘਰ ਦੇ ਵਿੱਚ ਕਿੱਦਾਂ ਦਾ ਮਾਹੌਲ ਆ? ਹੋਰ ਉਹਨਾਂ ਦੇ ਪਾਪਾ ਵਗੈਰਾ ਕਿੱਦਾਂ ਦਾ ਮਾਹੌਲ?
ਉਹਨਾਂ ਦੇ ਪਾਪਾ ਦੀ ਤੇ ਡੈਥ ਹੋ ਗਈ ਹੈ 2016 ਦੇ ਵਿੱਚ, ਅਤੇ ਬਾਕੀ ਉਹਦੇ ਬ੍ਰਦਰ ਆ, ਉਹ ਮੱਥਾ ਟੇਕਣ ਗਏ ਤੱਲਣ ਸਾਹਿਬ, ਅਤੇ ਇੱਕ ਛੋਟਾ ਬ੍ਰਦਰ ਉਹ ਬੈਠਾ ਵਾ, ਅਤੇ ਬਸ ਸਭ ਸੈਲੀਬ੍ਰੇਟ ਕਰਕੇ ਘਰਾਂ ਨੂੰ ਚਲੇ ਗਏ ਹੁਣ।
ਤੇ ਮਨਪ੍ਰੀਤ ਨੇ ਹੁਣ ਕਦੋਂ ਮਤਲਬ ਘਰ ਵਾਪਸੀ ਕਰਨੀ?
ਇਹ ਨਹੀਂ ਪਤਾ ਹੁਣ, ਮਤਲਬ ਕੱਲ੍ਹ ਨੂੰ ਉਹਨਾਂ ਨੇ ਦਿੱਲੀ ਆ ਜਾਣਾ, ਉਸ ਤੋਂ ਬਾਅਦ ਪਤਾ ਨਹੀਂ ਕਦੋਂ ਉਹ ਘਰ ਵਾਪਸ ਆਉਂਦੇ ਆ। ਜਦੋਂ ਉਹਨਾਂ ਨੂੰ ਹਾਕੀ ਇੰਡੀਆ ਵਾਲੇ ਭੇਜਣਗੇ, ਉਦੋਂ ਆਉਣਗੇ ਉਹ।
ਸੋ ਅਗਰ ਗੱਲ ਕਰੀਏ ਮਨਪ੍ਰੀਤ ਤੇ ਮਨਦੀਪ ਦੀ, ਤੇ ਹਾਕੀ ਪਲੇਅਰ ਨੇ ਜੋ ਕਿ ਪੂਰੇ ਇੰਡੀਆ ਦਾ ਨਾਮ ਜਿਹੜਾ ਆ ਰੋਸ਼ਨ ਕਰਕੇ ਆਏ ਆ। ਖਾਸ ਕਰ ਅਗਰ ਮੈਂ ਪੰਜਾਬ ਦੀ ਗੱਲ ਕਰਾਂ ਤੇ ਪੰਜਾਬ ਦਾ ਨਾਮ ਰੋਸ਼ਨ ਕੀਤਾ ਗਿਆ ਆ। ਤੇ ਅੱਜ ਅਸੀਂ ਉਹਨਾਂ ਦੇ ਘਰ ਦੇ ਵਿੱਚ ਮੌਜੂਦ ਆ, ਜਿੱਥੇ ਕਿ ਇੱਕ ਖੁਸ਼ੀ ਦੀ ਲਹਿਰ ਜਿਹੜੀ ਆ ਉਹ ਦੇਖਣ ਨੂੰ ਮਿਲ ਰਹੀ ਹੈ। ਤੇ ਅਸੀਂ ਤੁਹਾਨੂੰ ਮਨਪ੍ਰੀਤ ਦੇ ਮਦਰ ਦੇ ਨਾਲ ਜਿਹੜੀ ਉਹ ਗੱਲਬਾਤ ਕੀਤੀ ਤੇ ਦੇਖਿਆ ਜਾਵੇ ਤੇ ਉਹਨਾਂ ਦੇ ਚਿਹਰੇ ਦੇ ਵਿੱਚ ਇੱਕ ਖੁਸ਼ੀ ਜਿਹੜੀ ਆ ਉਹ ਅਲੱਗ ਖੁਸ਼ੀ ਹੈ ਤੇ ਕਾਫੀ ਅੱਛਾ ਲੱਗ ਰਿਹਾ ਕਿ ਸਾਡੇ ਪੰਜਾਬ ਦਾ ਜਿਹੜਾ ਨਾਮ ਜਿਹੜਾ ਹੈ ਰੋਸ਼ਨ ਕੀਤਾ ਗਿਆ ਹੈ। ਤੇ ਤੁਹਾਨੂੰ ਕਿਵੇਂ ਦਾ ਲੱਗ ਰਿਹਾ, ਕਮੈਂਟਾਂ ਰਾਹੀਂ ਸਾਨੂੰ ਜ਼ਰੂਰ ਦੱਸਿਓ ਤੇ ਹੁਣ ਤੱਕ ਸਾਡੇ ਨਾਲ ਬਣੇ ਰਹਿਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।